ਸਤਿ ਸ਼੍ਰੀ ਅਕਾਲ ਜੀ। ਪਾਲਕ ਪਨੀਰ ਦੀ ਸਬਜ਼ੀ ਤਾਂ ਤੁਸੀਂ ਬਹੁਤ ਵਾਰ ਖਾਧੀ ਹੋਣੀ ਹੈ, ਪਰ ਕੀ ਤੁਸੀਂ ਪਾਲਕ ਪਨੀਰ ਦੀ ਭੁਰਜੀ ਖਾਧੀ ਹੈ? ਜੇ ਨਹੀਂ ਤਾਂ ਚਲੋ ਤੁਹਾਨੂੰ ਅੱਜ ਦੱਸਦੇ ਹਾਂ ਪਾਲਕ ਪਨੀਰ ਦੀ ਭੁਰਜੀ ਬਣਾਉਣ ਦੀ ਰੈਸਪੀ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਫਟਾਫਟ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲੈਣਾ। ਪਾਲਕ ਪਨੀਰ ਦੀ ਭੁਰਜੀ ਬਣਾਉਣ ਲਈ ਇੱਥੇ ਮੈਂ ਇੱਕ ਗੁੱਛੀ ਪਾਲਕ ਲਈ ਹੈ, ਜਿਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਪੰਜ ਤੋਂ ਛੇ ਪਾਣੀ ਧੋ ਕੇ ਤੇ ਆਪਾਂ ਇਸ ਨੂੰ ਦੋ ਘੰਟਿਆਂ ਲਈ ਰੱਖ ਦਿੱਤਾ ਸੀ ਤਾਂ ਕਿ ਸੁੱਕ ਜਾਏ। ਹੁਣ ਪਾਲਕ ਆਪਣੀ ਚੰਗੀ ਤਰ੍ਹਾਂ ਸੁੱਕ ਚੁੱਕੀ ਹੈ। ਪਾਲਕ ਨੂੰ ਸੁੱਕਣ ਤੋਂ ਬਾਅਦ ਹੁਣ ਆਪਾਂ ਇਹਦੀ ਇਹਨੂੰ ਕੱਟ ਲਵਾਂਗੇ। ਇਸ ਤਰੀਕੇ ਦੇ ਨਾਲ ਆਪਾਂ ਦੇਖੋ ਮੈਂ ਪਾਲਕ ਨੂੰ ਕੱਟ ਲਿਆ। ਪਾਲਕ ਕੱਟਣ ਤੋਂ ਬਾਅਦ ਹੁਣ ਆਪਾਂ ਇਹਨੂੰ ਇੱਕ ਸਾਈਡ ਤੇ ਰੱਖ ਦੇਵਾਂਗੇ। ਤੇ ਮੈਂ ਇੱਥੇ ਅੱਧਾ ਕਿਲੋ ਪਨੀਰ ਲਿਆ, ਜਿਸ ਨੂੰ ਕਿ ਆਪਾਂ ਕੱਦੂਕਸ ਨਾਲ ਕੱਦੂਕਸ ਕਰ ਲਿਆ। ਇਸ ਨੂੰ ਆਪਾਂ ਕੱਦੂਕਸ ਹੀ ਕਰਕੇ ਪਾਵਾਂਗੇ, ਆਪਾਂ ਇਸ ਨੂੰ ਹੱਥ ਨਾਲ ਮੈਲਿਸ਼ ਨਹੀਂ ਕਰਨਾ, ਕੱਦੂਕਸ ਕਰਕੇ ਹੀ ਪਾਣਾ ਹੈ। ਪਨੀਰ ਨੂੰ ਕੱਦੂਕਸ ਕਰਨ ਤੋਂ ਬਾਅਦ ਹੁਣ ਆਪਾਂ ਉਸ ਨੂੰ ਸਾਈਡ ਤੇ ਰੱਖਤਾ। ਹੁਣ ਆਪਾਂ ਪਹਿਲਾਂ ਤੜਕੇ ਦੀ ਤਿਆਰੀ ਕਰਾਂਗੇ। ਤੜਕੇ ਲਈ ਮੈਂ ਤਿੰਨ ਪਿਆਜ਼, ਇੱਕ ਟਮਾਟਰ, ਇੱਕ ਇੰਚ ਅਦਰਕ, ਤਿੰਨ ਤੋਂ ਚਾਰ ਮਿਰਚਾਂ ਤੇ ਪੰਜ ਤੋਂ ਸੱਤ ਤੁਰੀਆਂ ਲਸਣ ਲਿਆ। ਲਸਣ, ਮਿਰਚਾਂ ਤੇ ਅਦਰਕ ਦੀ ਆਪਾਂ ਅਲੱਗ ਤੋਂ ਪੇਸਟ ਤਿਆਰ ਕਰ ਲਵਾਂਗੇ। ਟਮਾਟਰ ਆਪਾਂ ਅਲੱਗ ਤੋਂ ਗ੍ਰੇਵੀ ਬਣਾ ਕੇ ਪਾਵਾਂਗੇ ਤੇ ਪਿਆਜ਼ ਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਮੈਂ ਕੜਾਹੀ ਦੇ ਵਿੱਚ ਵੱਡੇ ਚਮਚ ਤਿੰਨ ਤੋਂ ਚਾਰ ਚਮਚ ਤੇਲ ਪਾਇਆ। ਹੁਣ ਆਪਾਂ ਇਹਦੇ ਵਿੱਚ ਤੇਲ ਜਦੋਂ ਆਪਣਾ ਗਰਮ ਹੋ ਜਾਏਗਾ ਥੋੜਾ ਜਿਹਾ, ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਜ਼ੀਰਾ ਪਾਵਾਂਗੇ। ਅੱਧਾ ਚਮਚ ਇੱਥੇ ਮੈਂ ਧਨੀਆ ਪਾਊਡਰ ਪਾਇਆ। ਚਮਚ ਦਾ ਚੌਥਾ ਹਿੱਸਾ ਆਪਾਂ ਹਿੰਗ ਪਾਵਾਂਗੇ ਤੇ ਇੱਕ ਤੋਂ ਦੋ ਮਿੰਟ ਇਸ ਨੂੰ ਸਲੋ ਗੈਸ ਤੇ ਹਿਲਾ ਕੇ ਭੁੰਨ ਲਵਾਂਗੇ। ਇੱਕ ਤੋਂ ਦੋ ਮਿੰਟ ਜਦੋਂ ਹੋ ਜਾਏਗਾ, ਹੁਣ ਆਪਾਂ ਇਹਦੇ ਵਿੱਚ ਮਿਰਚਾਂ, ਅਦਰਕ ਤੇ ਲਸਣ ਦੀ ਜੋ ਪੇਸਟ ਤਿਆਰ ਕੀਤੀ ਹੈ ਉਸ ਨੂੰ ਆਪਾਂ ਇਹਦੇ ਵਿੱਚ ਪਾਵਾਂਗੇ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲਵਾਂਗੇ ਤੇ ਦੋ ਤੋਂ ਤਿੰਨ ਮਿੰਟ ਮੀਡੀਅਮ ਗੈਸ ਤੇ ਹੀ ਪਕਾਵਾਂਗੇ। ਜਦੋਂ ਇਹ ਆਪਣਾ ਇਸ ਦਾ ਕਲਰ ਹਲਕਾ ਜਿਹਾ ਚੇਂਜ ਹੋ ਜਾਏਗਾ, ਫਿਰ ਆਪਾਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਹੁਣ ਆਜੋ ਹੱਥ ਨਾਲ ਬਰੀਕ ਬਰੀਕ ਕੱਟ ਕੇ ਆਪਾਂ ਇਸ ਤਰੀਕੇ ਦੇ ਨਾਲ ਪਿਆਜ਼ ਪਾਵਾਂਗੇ। ਹੁਣ ਪਿਆਜ਼ਾਂ ਨੂੰ ਆਪਾਂ ਇਹਦੇ ਵਿੱਚ ਮਿਕਸ ਕਰਕੇ ਦੋ ਤੋਂ ਤਿੰਨ ਮਿੰਟ ਪਕਾਵਾਂਗੇ, ਜਦੋਂ ਤੱਕ ਇਹਦਾ ਕਲਰ ਹਲਕਾ ਜਿਹਾ ਗੋਲਡਨ ਜਿਹਾ ਚੇਂਜ ਨਹੀਂ ਹੋ ਜਾਂਦਾ। ਗੈਸ ਦਾ ਫਲੇਮ ਆਪਾਂ ਮੀਡੀਅਮ ਹੀ ਰੱਖਾਂਗੇ, ਜ਼ਿਆਦਾ ਹਾਈ ਨਹੀਂ ਰੱਖਾਂਗੇ। ਮੀਡੀਅਮ ਗੈਸ ਤੇ ਹੀ ਆਪਣਾ ਤੜਕਾ ਵਧੀਆ ਭੁੱਜੇਗਾ। ਤੁਸੀਂ ਦੇਖ ਸਕਦੇ ਹੋ ਆਪਣੇ ਤੜਕੇ ਦਾ ਕਲਰ ਹਲਕਾ ਜਿਹਾ ਚੇਂਜ ਹੋ ਗਿਆ। ਥੋੜੀ ਦੇਰ ਆਪਾਂ ਹੋਰ ਪਿਆਜ਼ ਨੂੰ ਭੁੰਨਾਂਗੇ ਜਦੋਂ ਤੱਕ ਇਹਨਾਂ ਦਾ ਕਲਰ ਗੋਲਡਨ ਨਹੀਂ ਹੋ ਜਾਂਦਾ।
ਹਲਕਾ ਹਲਕਾ ਆਪਾਂ ਇਸੇ ਤਰ੍ਹਾਂ ਹਿਲਾਉਂਦੇ ਰਵਾਂਗੇ ਤੜਕਾ ਭੁੰਨਦਿਆਂ। ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ। ਟਮਾਟਰ ਮੈਂ ਹੱਥ ਨਾਲ ਕੱਟ ਕੇ ਬਰੀਕ ਬਰੀਕ ਪਾਏ ਨੇ, ਤੁਸੀਂ ਚਾਹੋ ਤਾਂ ਮਿਕਸਰ ਗ੍ਰਾਈਂਡ ਵਿੱਚ ਗ੍ਰਾਈਂਡ ਕਰਕੇ ਇਹਦੀ ਗ੍ਰੇਵੀ ਬਣਾ ਕੇ ਵੀ ਪਾ ਸਕਦੇ ਹੋ। ਹੁਣ ਆਪਾਂ ਟਮਾਟਰ ਨੂੰ ਇਹਦੇ ਵਿੱਚ ਮਿਕਸ ਕਰਾਂਗੇ ਤੇ ਦੋ ਤੋਂ ਤਿੰਨ ਮਿੰਟ ਪਕਾਵਾਂਗੇ ਤਾਂ ਜੋ ਆਪਣਾ ਟਮਾਟਰ ਵੀ ਵਿੱਚੇ ਪੱਕ ਜਾਵੇ ਅੱਛੀ ਤਰ੍ਹਾਂ ਨਾਲ। ਹਲਕਾ ਹਲਕਾ ਹਿਲਾਉਂਦਿਆਂ ਹੋਇਆਂ ਦੋ ਤੋਂ ਤਿੰਨ ਮਿੰਟ ਆਪਾਂ ਤੜਕੇ ਨੂੰ ਹੋਰ ਭੁੰਨਾਂਗੇ। ਤੜਕਾ ਆਪਾਂ ਸਲੋ ਗੈਸ ਤੇ ਹੀ ਭੁੰਨਾਂਗੇ, ਗੈਸ ਦਾ ਫਲੇਮ ਜ਼ਿਆਦਾ ਹਾਈ ਨਹੀਂ ਕਰਨਾ। ਜਿੰਨਾ ਸਲੋ ਗੈਸ ਤੇ ਤੜਕਾ ਭੁੰਨਾਂਗੇ ਉਨਾ ਸਵਾਦ ਵਧੀਆ ਆਏਗਾ। ਇਸ ਤਰ੍ਹਾਂ ਹਿਲਾਉਂਦੇ ਹੁਣ ਆਪਾਂ ਟਮਾਟਰ ਨੂੰ ਇਸ ਤਰ੍ਹਾਂ ਮਿਕਸ ਕਰ ਲਵਾਂਗੇ, ਵਿੱਚ ਮੈਲਿਸ਼ ਜਿਹਾ ਕਰ ਲਵਾਂਗੇ ਤਾਂ ਜੋ ਜਿਹੜੇ ਇਹਦੇ ਪੀਸਿਸ ਅਲੱਗ ਜਿਹੇ ਦਿਖ ਰਹੇ ਨੇ ਟਮਾਟਰ ਦੇ, ਉਹ ਅਲੱਗ ਨਾ ਦਿਖਣ, ਤੜਕੇ ਦੇ ਵਿੱਚ ਹੀ ਮਿਕਸ ਹੋ ਜਾਏਗਾ। ਕਈ ਵਾਰੀ ਕੀ ਹੁੰਦਾ ਹੈ ਕਿ ਜੋ ਪੀਸਿਸ ਹੁੰਦੇ ਨੇ ਵਿੱਚ ਟਮਾਟਰ ਦੇ, ਤੇ ਬੱਚੇ ਕਈ ਵਾਰੀ ਸਬਜ਼ੀ ਦੇ ਵਿੱਚ ਪਸੰਦ ਨਹੀਂ ਕਰਦੇ, ਇਸ ਕਰਕੇ ਆਪਾਂ ਟਮਾਟਰ ਨੂੰ ਇਸ ਤਰ੍ਹਾਂ ਨਾਲ ਪੱਕਣ ਤੋਂ ਬਾਅਦ ਤੜਕੇ ਦੇ ਵਿੱਚ ਇਸ ਤਰ੍ਹਾਂ ਨਾਲ ਮੈਲਿਸ਼ ਕਰ ਦੇਵਾਂਗੇ। ਹੁਣ ਆਪਣਾ ਤੜਕਾ ਭੁੱਜ ਕੇ ਤਿਆਰ ਹੈ। ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ, ਥੋੜ੍ਹੀ ਜਿਹੀ ਹਲਦੀ, ਥੋੜ੍ਹਾ ਜਿਹਾ ਨਮਕ। ਨਮਕ ਆਪਾਂ ਆਪਣੇ ਸਵਾਦ ਅਨੁਸਾਰ ਪਾਉਣਾ ਹੈ, ਜਿੰਨੀ ਤੁਹਾਨੂੰ ਜ਼ਰੂਰਤ ਹੈ। ਥੋੜ੍ਹੀ ਜਿਹੀ ਇਹਦੇ ਵਿੱਚ ਆਪਾਂ ਮਸ ਗਰਮ ਮਸਾਲਾ ਪਾਵਾਂਗੇ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਦੇਗੀ ਮਿਰਚ ਪਾਵਾਂਗੇ। ਦੇਗੀ ਮਿਰਚ ਆਪਾਂ ਇਹਦੇ ਵਿੱਚ ਸਿਰਫ ਕਲਰ ਦੇਣ ਲਈ ਹੀ ਪਾਉਣੀ ਹੈ। ਹੁਣ ਆਪਾਂ ਇਸ ਨੂੰ ਵਿੱਚ ਥੋੜ੍ਹਾ ਜਿਹਾ ਚਟਪਟਾ ਮਸਾਲਾ ਪਾਇਆ, ਜਿਹਨੂੰ ਕਿ ਆਪਾਂ ਚਾਟ ਮਸਾਲਾ ਕਹਿੰਦੇ ਹਾਂ। ਤੁਸੀਂ ਚਾਹੋ ਤਾਂ ਪਾ ਵੀ ਸਕਦੇ ਹੋ, ਜੇ ਤੁਸੀਂ ਚਾਹੋ ਤਾਂ ਨਹੀਂ ਵੀ ਪਾ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਮਿਕਸ ਕਰ ਦੇਵਾਂਗੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਨਾਲ। ਮਿਕਸ ਕਰਨ ਤੋਂ ਬਾਅਦ ਆਪਾਂ ਇੱਕ ਜਾਂ ਦੋ ਮਿੰਟ ਆਪਾਂ ਇਸ ਨੂੰ ਪਕਾ ਲੈਣਾ ਹੈ ਚੰਗੀ ਤਰ੍ਹਾਂ ਨਾਲ। ਹੁਣ ਆਪਾਂ ਇਹਦੇ ਵਿੱਚ ਮਲਾਈ ਪਾਵਾਂਗੇ। ਮਲਾਈ ਮੈਂ ਇੱਥੇ ਫਰੈਸ਼ ਮਲਾਈ ਲਈ ਹੈ, ਤੁਸੀਂ ਚਾਹੋ ਤਾਂ ਇਹਦੀ ਜਗ੍ਹਾ ਕਰੀਮ ਵੀ ਲੈ ਸਕਦੇ ਹੋ। ਹੁਣ ਆਪਾਂ ਮਲਾਈ ਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਨਾਲ ਮਿਕਸ ਕਰ ਦੇਵਾਂਗੇ ਤੇ ਦੋ ਤੋਂ ਤਿੰਨ ਮਿੰਟ ਆਪਾਂ ਇਸ ਨੂੰ ਪਕਾਵਾਂਗੇ। ਹਲਕਾ ਹਲਕਾ ਮੀਡੀਅਮ ਗੈਸ ਤੇ ਹੀ ਆਪਾਂ ਇਹਨੂੰ ਭੁੰਨਣਾ ਹੈ, ਗੈਸ ਜ਼ਿਆਦਾ ਹਾਈ ਨਹੀਂ ਕਰਾਂਗੇ। ਇੱਕ ਤੋਂ ਦੋ ਮਿੰਟ ਆਪਾਂ ਇਸ ਨੂੰ ਪਕਾਵਾਂਗੇ। ਗੈਸ ਦਾ ਫਲੇਮ ਆਪਾਂ ਮੀਡੀਅਮ ਹੀ ਰੱਖਾਂਗੇ। ਇਸੇ ਤਰ੍ਹਾਂ ਹਿਲਾਉਂਦਿਆਂ ਹੋਇਆਂ ਆਪਾਂ ਇਸ ਨੂੰ ਭੁੰਨਾਂਗੇ। ਹਲਕਾ ਹਲਕਾ ਆਪਾਂ ਹਿਲਾਏ ਜਾਣਾ ਹੈ।
ਤੜਕੇ ਦਾ ਤੁਸੀਂ ਕਲਰ ਦੇਖੋ ਕਿੰਨਾ ਵਧੀਆ ਆਇਆ ਆਪਣੇ ਤੜਕੇ ਦਾ ਕਲਰ। ਜਿੰਨਾ ਆਪਣੇ ਤੜਕੇ ਦਾ ਕਲਰ ਅੱਛਾ ਆਇਆ, ਉਨੀ ਹੀ ਆਪਣੀ ਸਬਜ਼ੀ ਬਹੁਤ ਵਧੀਆ ਬਣੇਗੀ। ਹੁਣ ਆਪਾਂ ਇਸ ਨੂੰ ਦੋ ਮਿੰਟ ਲਈ ਢੱਕ ਕੇ ਰੱਖ ਦਵਾਂਗੇ। ਗੈਸ ਦਾ ਫਲੇਮ ਆਪਾਂ ਮੀਡੀਅਮ ਕਰ ਦਵਾਂਗੇ। ਦੋ ਤੋਂ ਤਿੰਨ ਮਿੰਟ ਹੋ ਗਏ ਨੇ, ਆਪਣੇ ਤੜਕਾ ਤੁਸੀਂ ਦੇਖ ਸਕਦੇ ਹੋ ਭੁੱਜ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਪਾਲਕ ਪਾਵਾਂਗੇ, ਜਿਹੜੀ ਕਿ ਆਪਾਂ ਪਹਿਲਾਂ ਕੱਟ ਕੇ ਰੱਖੀ ਹੋਈ ਹੈ। ਪਾਲਕ ਨੂੰ ਇਹਦੇ ਵਿੱਚ ਪਾਉਣ ਤੋਂ ਬਾਅਦ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਾਂਗੇ। ਇੱਕ ਤੋਂ ਦੋ ਮਿੰਟ ਤਾਂ ਆਪਾਂ ਇਸ ਨੂੰ ਹਾਈ ਫਲੇਮ ਤੇ ਹੀ ਪਕਾਉਣਾ ਹੈ, ਫਿਰ ਆਪਾਂ ਬਾਅਦ ਵਿੱਚ ਗੈਸ ਦਾ ਫਲੇਮ ਮੀਡੀਅਮ ਕਰ ਦਵਾਂਗੇ। ਇੱਕ ਤੋਂ ਦੋ ਮਿੰਟ ਆਪਾਂ ਹਾਈ ਫਲੇਮ ਤੇ ਇਸ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੁਸੀਂ ਦੇਖ ਸਕਦੇ ਹੋ ਆਪਣਾ ਪਾਲਕ ਆਪਣੀ ਭੁੱਜ ਚੁੱਕੀ ਹੈ। ਹੁਣ ਆਪਾਂ ਗੈਸ ਦਾ ਫਲੇਮ ਮੀਡੀਅਮ ਕਰ ਦਵਾਂਗੇ ਤੇ ਇਸ ਨੂੰ ਢੱਕ ਕੇ ਰੱਖ ਦਵਾਂਗੇ ਪੰਜ ਤੋਂ ਦਸ ਮਿੰਟ ਲਈ। ਵਿੱਚ ਵਿੱਚ ਆਪਾਂ ਇਸ ਨੂੰ ਹਿਲਾਉਂਦੇ ਰਵਾਂਗੇ। ਹੁਣ ਪੰਜ ਮਿੰਟ ਹੋ ਗਏ ਸੀ, ਆਪਾਂ ਹੁਣ ਕੜਛੀ ਲਗਾ ਕੇ ਦੇਖ ਲਿਆ। ਦੇਖੋ ਆਪਣੀ ਪਾਲਕ ਪੱਕ ਚੁੱਕੀ ਹੈ। ਇਸ ਨੂੰ ਹਿਲਾਉਂਦੇ ਹੋਇਆਂ ਹੁਣ ਆਪਾਂ ਇਸ ਨੂੰ ਫੇਰ ਤੋਂ ਪੰਜ ਮਿੰਟ ਲਈ ਢੱਕ ਕੇ ਰੱਖ ਦਵਾਂਗੇ। ਹੁਣ ਆਪਾਂ ਪੰਜ ਮਿੰਟ ਹੋ ਗਏ ਸੀ, ਹੁਣ ਆਪਾਂ ਚੈੱਕ ਕਰ ਰਹੇ ਹਾਂ। ਦੇਖੋ ਆਪਣੀ ਪਾਲਕ ਬਿਲਕੁਲ ਪੱਕ ਚੁੱਕੀ ਹੈ। ਹੁਣ ਆਪਾਂ ਇਹਦੇ ਵਿੱਚ paneer ਪਾਵਾਂਗੇ, ਜੋ ਉਹਨੂੰ ਆਪਾਂ ਕੀ ਕੱਦੂਕਸ ਕਰਕੇ ਰੱਖਿਆ ਹੋਇਆ। paneer ਨੂੰ ਇਹਦੇ ਵਿੱਚ ਪਾ ਕੇ ਹੁਣ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਦਵਾਂਗੇ। paneer ਆਪਾਂ ਉਦੋਂ ਹੀ ਪਾਣਾ ਹੈ ਜਦੋਂ ਆਪਣੀ ਪਾਲਕ ਬਿਲਕੁਲ ਚੰਗੀ ਤਰ੍ਹਾਂ ਪੱਕ ਜਾਏਗੀ, ਭੁੱਜ ਜਾਏਗੀ। ਉਸ ਤੋਂ ਪਹਿਲਾਂ ਆਪਾਂ paneer ਨਹੀਂ ਪਾਉਣਾ, paneer ਆਪਾਂ ਉਦੋਂ ਹੀ ਪਾਣਾ ਹੈ। ਚੰਗੀ ਤਰ੍ਹਾਂ ਨਾਲ ਹੁਣ ਆਪਾਂ paneer ਨੂੰ ਇਹਦੇ ਵਿੱਚ ਮਿਕਸ ਕਰ ਦਵਾਂਗੇ ਤੇ ਇੱਕ ਤੋਂ ਦੋ ਮਿੰਟ ਆਪਾਂ ਇਸ ਨੂੰ ਪਕਾਵਾਂਗੇ ਤਾਂ ਜੋ ਆਪਣਾ paneer ਵੀ ਪੱਕ ਜਾਵੇ। ਹਲਕਾ ਹਲਕਾ ਇਸ ਤਰ੍ਹਾਂ ਹਿਲਾਉਂਦੇ ਹੋਏ ਆਪਾਂ ਚੰਗੀ ਤਰ੍ਹਾਂ ਨਾਲ paneer ਪਾਲਕ ਦੇ ਵਿੱਚ ਮਿਕਸ ਕਰ ਦਵਾਂਗੇ। ਇੱਕ ਤੋਂ ਦੋ ਮਿੰਟ ਹੀ ਆਪਾਂ ਇਸ ਨੂੰ ਪਕਾਵਾਂਗੇ, ਜ਼ਿਆਦਾ ਨਹੀਂ ਆਪਾਂ ਇਸ ਨੂੰ ਭੁੰਨਣਾ। ਹੁਣ ਆਪਾਂ ਇਸ ਨੂੰ ਢੱਕ ਕੇ ਰੱਖ ਦਵਾਂਗੇ। ਮੀਡੀਅਮ ਗੈਸ ਤੇ ਆਪਾਂ ਨੂੰ।